ਗਾਇਜ਼, ਅਸੀਂ ਬੱਸ ਸਟੈਂਡ ਆ ਗਏ ਹੈਗੇ ਤੇ ਚਲੋ ਦੇਖਦੇ ਆ। ਬੱਸ ਤਾਂ ਪਾਪਾ ਕਹਿੰਦੇ ਖੜੀ ਹੈਗੀ। Hello guys, welcome to my new vlog. ਤੇ ਅੱਜ ਅਸੀਂ ਜਾ ਰਹੇ ਹੈਗੇ ਮੰਮਾ ਹੋਰਾਂ ਨੂੰ ਲੈਣ। ਤੇ ਤੁਸੀਂ ਮੇਰੇ ਮਿਨੀ ਵਲੌਗ 'ਚ ਦੇਖਿਆ ਹੋਣਾ ਵੀ ਅਸੀਂ ਗਏ ਸੀਗੇ ਮਾਮੂ ਹੋਰਾਂ ਦੇ ਘਰੇ ਤੇ ਉੱਥੋਂ ਮੰਮਾ ਨੇ ਜਾਣਾ ਸੀ ਦੇਹਰਾਦੂਨ। ਇਸ ਕਰਕੇ ਮੈਂ ਤੇ ਪਾਪਾ ਵਾਪਸ ਆ ਗਏ ਸੀ ਕਿਉਂਕਿ ਮੇਰਾ ਕੱਲ੍ਹ ਤੋਂ ਹੀ ਪ੍ਰੈਕਟੀਕਲ ਦਾ ਪੇਪਰ ਸੀਗਾ ਮੇਰਾ, ਇਸ ਕਰਕੇ। ਤੇ ਅੱਜ ਅਸੀਂ 3 ਦਿਨ ਬਾਅਦ ਮੰਮਾ ਹੋਰਾਂ ਨੂੰ ਲੈਣ ਜਾ ਰਹੇ ਹੈਗੇ। ਤੇ ਹੁਣੀ ਮੈਂ ਚਾਹ ਪੀ ਕੇ, ਚਾਹ ਹੀ ਪੀਤੀ ਹੈ ਮੈਂ ਹਲੇ, ਬਾਕੀ ਹੈ ਨਾ ਸਾਫ਼ ਸਫਾਈ ਕੀਤੀ ਸੀਗੀ। ਤੇ ਮੈਂ ਹੁਣ ਪਹਿਲਾਂ ਕੱਪੜੇ ਬਦਲ ਲੈਂਦੇ ਹਾਂ ਕਿਉਂਕਿ ਐਂ ਤਾਂ ਆਪਾਂ ਜਾ ਨਹੀਂ ਸਕਦੇ ਹੈਗੇ। ਗਾਈਜ਼, ਅਸੀਂ ਹੋ ਗਏ ਹੈਗੇ ਰੈਡੀ ਤੇ ਮੈਂ ਤੇ ਪਾਪਾ ਜਾ ਰਹੇ ਹੈਗੇ। ਪਾਪਾ ਨੇ ਵੀ ਆਪਣਾ ਜਿਹੜਾ ਸਮਾਨ ਉਹ ਬੈਗ ਦੇ ਵਿੱਚ ਪਾ ਲਿਆ ਹੈਗਾ। ਤੇ ਦਾਦੀ ਜਾਂਦੇ ਅਸੀਂ,
ਚਲ ਠੀਕ।
ਠੀਕ ਹੈ, ਲੈ ਕੇ ਆਉਂਦੇ ਹਾਂ ਮੰਮਾ ਤੇ ਸਿੱਧੂ ਨੂੰ।
ਚੰਗਾ, ਫੋਨ ਚੱਕ ਲੈ।
ਠੀਕ ਆ।
ਚਲੋ ਆਜੋ, ਸਾਰਾ ਸਮਾਨ ਲੈ ਲਿਆ, ਫੋਨ ਚਾਰਜਰ ਵਗੈਰਾ ਲੋੜ ਪਊਗੀ।
ਨਹੀਂ ਲੈਣਾ, ਆਹੋ ਲੈ ਲਿਆ।
ਪਾਣੀ ਲੈ ਲਿਆ।
ਟਾਈਮ ਜਿਹਾ ਨਾ ਉਹ ਕਰੋ, ਫਿਰ ਗਾਹਾਂ ਵੀ ਪਹੁੰਚਣਾ ਬੱਸਾਂ ਤੇ। ਹੋਰ ਉੱਥੇ ਵੀ ਨਾ ਬਾਹਲਾ ਟਾਈਮ, ਫਿਰ ਦੇਖ ਲੈ ਕਿਵੇਂ।
ਬਾਏ। ਰਸਤਾ ਬੰਦ ਹੋਇਆ ਪਿਆ, ਹੁਣ ਕਿਤੇ ਹੋਰ ਜਾਣਾ ਪਊਗਾ। ਗਾਈਜ਼, ਅਸੀਂ ਬੱਸ ਸਟੈਂਡ ਆ ਗਏ ਹੈਗੇ ਤੇ ਚਲੋ ਦੇਖਦੇ ਆ। ਬੱਸ ਤਾਂ ਪਾਪਾ ਕਹਿੰਦੇ ਖੜੀ ਹੈਗੀ ਲੁਧਿਆਣੇ ਦੀ ਗੀ ਤੇ ਚੱਲਦੇ ਹੈਗੇ ਫਟਾਫਟ, ਕਿਤੇ ਨਿਕਲ ਹੀ ਨਾ ਜਾਵੇ। ਤੇ ਗਾਈਜ਼, ਅਸੀਂ ਪਹੁੰਚ ਗਏ ਸੀ ਲੁਧਿਆਣਾ ਬੱਸ ਸਟੈਂਡ ਤੇ ਪਾਪਾ ਵੀ ਆ ਗਏ। ਹੁਣ ਆਟੋ ਤੇ ਜਾਣਾ?
ਹਾਂ।
ਚਲੋ ਚੱਲਦੇ ਹੈਗੇ ਫਟਾਫਟ।
ਧਿਆਨ ਰੱਖੀ, ਫੋਨ ਖੋ ਕੇ ਨਾ ਜਾਵੇ।
ਰੱਖੂੰਗੀ, ਧਿਆਨ ਰੱਖੂੰਗੀ। ਤੇ ਗਾਈਜ਼, ਤੁਸੀਂ ਕਹਿੰਦੇ ਹੋਵੋਗੇ ਕਿ ਹਨਾ ਵੀਡੀਓ ਦੇ ਵਿੱਚ ਤਾਂ ਹਨਾ ਜਿਵੇਂ ਅਸੀਂ ਜਾ ਰਹੇ ਹੈਗੇ ਉੱਥੇ ਬੱਸ ਸਟੈਂਡ ਤੇ ਸੀਗੇ ਅਸੀਂ ਤੇ ਅਸੀਂ ਆਟੋ ਫੜ ਕੇ ਮਤਲਬ ਨਾਨੀ ਹੋਰਾਂ ਦੇ ਘਰੇ ਜਾ ਰਹੇ ਸੀ ਤੇ ਇੱਕਦਮ ਮੈਂ ਇੱਥੇ ਕਿਵੇਂ ਆ ਗਈ ਘਰੇ। ਉਹ ਇਸ ਕਰਕੇ ਕਿਉਂਕਿ ਨਾਨੀ ਹੋਰਾਂ ਦੇ ਘਰੇ ਮੈਂ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਉਹ ਮਨਾ ਕਰ ਰਹੇ ਸੀ ਕਿ ਵੀ ਸਾਨੂੰ ਵੀਡੀਓ ਦੇ ਵਿੱਚ ਨਾ ਲੈ, ਵਲੌਗ 'ਚ ਮਨਾ ਕਰ ਦਿੰਦੇ ਨੇ ਵੀ ਅਸੀਂ ਆਉਣਾ ਨਹੀਂ ਹੈਗਾ, ਤੇ ਇਸ ਕਰਕੇ ਮੈਂ ਉੱਥੇ ਵੀਡੀਓ ਸ਼ੂਟ ਨਹੀਂ ਕਰ ਪਾਈ। ਤੇ ਹੁਣ ਤੁਸੀਂ ਅੱਗੇ ਦੇਖੋ ਕਿ ਅਸੀਂ ਮੰਮਾ ਹੋਰਾਂ ਨੂੰ ਕਿਵੇਂ ਲੈ ਕੇ ਆਏ। ਤੇ ਗਾਇਜ਼, ਫਿਰ ਮਾਮੂ ਸਾਨੂੰ ਸਾਰਿਆਂ ਨੂੰ, ਮੈਨੂੰ, ਮੰਮਾ, ਸਿੱਧੂ, ਪਾਪਾ ਨੂੰ ਛੱਡ ਆਏ ਸੀਗੇ ਬੱਸ ਸਟੈਂਡ ਗੱਡੀ ਦੇ ਵਿੱਚ। ਤੇ ਫਿਰ ਅਸੀਂ ਉੱਥੇ ਦੇਖੀ ਕਿ ਬਰਨਾਲੇ ਵਾਲੀ ਬੱਸ ਕਿੱਥੇ ਖੜੀ ਹੈਗੀ। ਫਿਰ ਜਿੱਥੇ ਖੜੀ ਸੀਗੀ ਅਸੀਂ ਉੱਥੇ ਮਤਲਬ ਕਿ ਪਹਿਲਾਂ ਆਪਣੀ ਟਿਕਟ ਕਟਾਈ, ਫਿਰ ਅਸੀਂ ਬੈਠ ਕੇ ਫਿਰ ਅਸੀਂ ਚੱਲ ਪਏ ਬਰਨਾਲੇ ਵੱਲ ਨੂੰ। ਤੁਸੀਂ ਅੱਗੇ ਦੇਖੋ। ਤੇ ਗਾਇਜ਼, ਸਿੱਧੂ ਨੂੰ ਲੱਗ ਗਈਆਂ ਨੇ ਉਲਟੀਆਂ, ਦੇਖੋ। ਮੰਮਾ ਇਹਨੂੰ ਹੁਣ ਸਵਾਉਣ ਦੀ ਕੋਸ਼ਿਸ਼ ਕਰ ਰਹੇ, ਜੇ ਸੋ ਜਾਊਗਾ ਫਿਰ ਮਤਲਬ ਇਹਨੂੰ ਠੀਕ ਲੱਗੂਗਾ ਨਾ। ਸੋ ਜਾ ਸਿੱਧੂ।
ਕਹਿੰਦਾ ਨਹੀਂ, ਨੀਂਦ ਨਹੀਂ ਆਈ, ਮੈਂ ਸੌਣਾ ਨਹੀਂ ਆ।
ਨੀਂਦ ਵੀ ਨਹੀਂ ਆਈ, ਉਲਟੀਆਂ ਆਈ ਜਾਂਦੀਆਂ ਨੇ। ਸੋ ਜਾ ਆਰਾਮ ਨਾਲ, ਠੀਕ ਹੈ।
ਤੇ ਗਾਇਜ਼, ਅਸੀਂ ਆ ਗਏ ਸੀਗੇ ਬਰਨਾਲੇ ਤੇ ਦਾਦੂ ਸਾਨੂੰ ਬੱਸ ਸਟੈਂਡ ਤੋਂ ਲੈ ਆਏ ਸੀਗੇ ਤੇ ਹੁਣ ਅਸੀਂ ਬੈਠ ਗਏ ਹੈਗੇ ਸਾਰੇ ਤੇ ਚੱਲਦੇ ਹੈਗੇ ਘਰੇ। ਤੇ ਗਾਇਜ਼, ਅਸੀਂ ਪਹੁੰਚ ਗਏ ਹੈਗੇ ਘਰੇ ਤੇ ਚਲੋ ਚੱਲਦੇ, ਥੱਕੇ ਹੋਏ ਹਾਂ ਸਵੇਰ ਦੇ ਚੱਲ, ਸਵੇਰੇ 6 ਵਜੇ ਚੱਲੇ ਸੀਗੇ ਅਸੀਂ ਤੇ ਥੱਕ ਗਏ। ਦਾਦੀ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੋਲੀ।
ਹਾਂ, ਬੋਲੀ।
ਆਹ ਦੇਖੋ, ਆਹ ਤਾਂ ਰਸਤੇ 'ਚ ਮੈਨੂੰ ਲਿਮਕਾ ਲੈ ਕੇ ਦਿਓ, ਮੈਨੂੰ ਲਿਮਕਾ ਲੈ ਕੇ ਦਿਓ, ਫਿਰ ਲਿਆ ਦਿੱਤੀ ਲਿਮਕਾ। ਮੰਮਾ ਹੁਣ ਕੱਟਣ ਲੱਗੇ ਨੇਗੇ ਮੇਰੇ ਵਾਲ। ਦੇਖੋ, ਹੁਣੀ ਮੈਂ ਸਿਰ ਆਪਣਾ ਧੋਇਆ ਹੀ ਸੀਗੀ ਤੇ ਹੁਣ ਮੰਮਾ ਕੱਟਣਗੇ ਗਿੱਲੇ ਗਿੱਲੇ ਵਾਲ। ਗਾਇਜ਼, ਦੇਖੋ, ਮੰਮਾ ਨੇ ਮੇਰੇ ਵਾਲ ਕੱਟ ਤੇ, ਐਡੇ ਕੁ ਰਹਿ ਗਏ ਜਮਾਂ। ਹੋਰ ਬਾਹਲੇ ਵੱਡੇ ਹੋ ਗਏ ਸੀ। ਇਹ ਤਾਂ ਦੇਖਿਓ ਤੁਸੀਂ, ਮੇਰੇ ਇੱਕ ਮਹੀਨੇ 'ਚ ਫਿਰ ਤੋਂ ਵੱਧ ਜਾਣਗੇ। ਹੁਣ ਦੇਖੋ, ਬੱਸ 'ਚ ਅਸੀਂ ਗਏ, ਉੱਥੇ ਆਂਟੀ ਜੀ ਨੇ ਮੇਰੇ ਵਾਲ ਦੱਬ ਤੇ ਆਏ ਥੱਲੇ ਪੂਰੇ ਜਮਾਂ ਹੀ ਦੱਬ ਤੇ ਸੀ। ਇੱਕ 'ਚ ਤਾਂ ਜਿੱਪ 'ਚ ਹੀ ਫਸ ਗਏ ਸੀਗੇ ਮੇਰੇ ਵਾਲ। ਤੇ ਹੁਣ ਅਸੀਂ ਜਾ ਰਹੇ ਗੇ ਮਾਰਕੀਟ, ਕਿਉਂਕਿ ਮੰਮਾ ਦੀ ਤਬੀਅਤ ਠੀਕ ਨਹੀਂ ਹੈਗੀ, ਇਸ ਕਰਕੇ ਉਹ ਦਵਾਈ ਲੈ ਕੇ ਆਉਣੀ ਹੈਗੀ। ਤੇ ਚਲੋ ਚੱਲਦੇ ਹੈਗੇ। ਗਾਇਜ਼, ਅਸੀਂ ਬਾਜ਼ਾਰ ਜਾ ਆਏ ਸੀਗੇ ਤੇ ਸਮਾਨ ਤਾਂ ਕੋਈ ਲੈਣਾ ਨਹੀਂ ਸੀ ਵੈਸੇ, ਹੈ ਨਾ। ਮੰਮਾ ਦੀ ਤਬੀਅਤ ਠੀਕ ਨਹੀਂ ਸੀ, ਮੰਮਾ ਦੇ ਪੇਟ 'ਚ ਦਰਦ ਸੀ, ਇਸ ਕਰਕੇ ਉਹਦੀ ਜਿਹੜੀ ਇਹ ਦਵਾਈ ਲੈ ਕੇ ਆਉਣੀ ਸੀ ਮੰਮਾ ਦੀ, ਇਸ ਕਰਕੇ ਅਸੀਂ ਗਏ ਸੀਗੇ। ਤੇ ਆਹ ਦੇਖੋ, ਸਿੱਧੂ ਆ ਹੀ ਗਿਆ ਹੈ ਨਾਨੀ ਦੇ ਘਰੋਂ ਫਿਰ, ਹੈ ਗਏ ਹੋਏ ਸੀ ਇਹ ਨਾਨੀ ਦੇ ਘਰੇ। ਫਿਰ ਅੱਜ ਅਸੀਂ ਸਵੇਰੇ ਆਏ 6 ਵਜੇ। 6 ਵਜੇ ਅਸੀਂ ਚੱਲੇ ਸੀ ਉੱਥੋਂ, 6-7 ਵਜੇ, ਤੇ ਅਸੀਂ 10:30 ਵਜੇ ਪਹੁੰਚ ਗਏ ਸੀਗੇ। ਤੇ ਠੀਕ ਸੀ, ਐਂ ਲੱਗ ਹੀ ਨਹੀਂ ਰਿਹਾ ਕਿ ਅੱਜ ਅਸੀਂ ਅੱਜ ਆਏ, ਮਤਲਬ ਅੱਜ ਆਏ ਹਾਂ, ਐਂ ਲੱਗ ਰਿਹਾ ਵੀ ਜਿਵੇਂ ਮਤਲਬ ਕੱਲ੍ਹ ਪਰਸੋਂ ਦੇ ਆਏ ਹੋਏ ਆ, ਪਤਾ ਨਹੀਂ ਕਿਉਂ। ਤੇ ਹੁਣ ਤਾਂ ਸਿੱਧੂ UKG A class 'ਚ ਹੋ ਗਿਆ ਤੇ ਮੈਂ ਹੋ ਗਈ ਹਾਂ 9th class 'ਚ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਚਲੋ, ਅਗਲੀ ਵਾਰ ਜਦੋਂ ਵੀ ਮੈਂ ਜਾਊਂਗੀ ਲੁਧਿਆਣੇ ਨਾਨੀ ਦੇ ਘਰੇ, ਉੱਥੇ ਮੈਂ ਜ਼ਰੂਰ ਵਲੌਗ ਬਣਾਉਂਗੀ, ਭਾਵੇਂ ਉਹ ਰੋਕਣ ਮੈਨੂੰ ਭਾਵੇਂ ਨਾ ਰੋਕਣ, ਉਹ ਵੀ ਦੇਖਣਗੇ ਆਹ ਵਾਲੀ ਵੀਡੀਓ। ਤੇ ਨਾਨੀ ਹੋਰੀ, ਜਦੋਂ ਮੈਂ ਆਉਂਗੀ ਨਾ, ਮੈਂ ਪੱਕਾ ਵੀਡੀਓ ਬਣਾਉਂਗੀ ਤੁਹਾਡੀ, ਠੀਕ ਹੈ?